ਸ਼੍ਰੀ ਗੁਰੂ ਕਾਲ ਮਹਿ ਕਲੀ ਤੁਸੀਂ ਵੇਖ ਰਹੇ ਹੋ ਪੰਜਾਬ ਪੰਛੀ ਟੀਵੀ ਸ਼੍ਰੋਮਣੀ ਕਾਲੀ ਦਲ ਦੇ ਸਾਬਕਾ ਆਗੂ ਜਗਦੀਪ ਸਿੰਘ ਚੀਮਾ ਨੇ ਅੱਜ ਇੱਥੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੀ ਮੌਜੂਦਗੀ ਵਿੱਚ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ ਜਗਦੀਪ ਸਿੰਘ ਚੀਮਾ ਪੰਜਾਬ ਦੇ ਸਾਬਕਾ ਮੰਤਰੀ ਰਣਜੀਤ ਸਿੰਘ ਚੀਮਾ ਦੇ ਪੁੱਤਰ ਸਨ ਉਹਨਾਂ ਨੇ 2012 ਦੇ ਵਿੱਚ ਹਮਲੋ ਅਤੇ 2022 ਦੇ ਵਿੱਚ ਫਤਿਹਗੜ ਸਾਹਿਬ ਤੋਂ ਕਾਲੀ ਦਲ ਦੀ ਟਿਕਟ ਤੇ ਵਿਧਾਨ ਸਭਾ ਚੋਣਾਂ ਲੜੀਆਂ ਸਨ ਪਰ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਕੇਂਦਰੀ ਮੰਤਰੀ ਰਮਨਿਤ ਸਿੰਘ ਬਿੱਟੂ ਅਤੇ ਪੰਜਾਬ ਪਾਜਪਾ ਦੇ ਕਾਰਜਕਾਰੀ ਪ੍ਰਧਾਨ ਅਰਸ਼ਵਨੀ ਸ਼ਰਮਾ ਵੀ ਚੀਮਾ ਦੇ ਸ਼ਾਮਲ ਹੋਣ ਸਮਾਰੋਹ ਦੇ ਵਿੱਚ ਸ਼ਾਮਲ ਹੋਏ। ਇਸ ਦੇ ਨਾਲ ਹੀ ਬਿੱਟੂ ਵੱਲੋਂ ਸਾਬਕਾ ਆਗੂ ਜਗਦੀਪ ਸਿੰਘ ਚੀਮਾ ਦਾ ਸਵਾਗਤ ਕਰਦੇ ਹੋਏ ਇੱਕ ਜ਼ੋਰਦਾਰ ਭਾਸ਼ਣ ਦਿੰਦੇ ਹੋਏ ਕਿਹਾ ਗਿਆ ਕਿ ਜੇਕਰ ਮੋਦੀ 10000 ਰੁਪਏ ਵਿਹਾਰ ਦੀਆਂ ਔਰਤਾਂ ਨੂੰ ਦੇ ਸਕਦੇ ਨੇ ਤੇ ਕੀ ਗੱਲ ਆਪਣੇ ਖਾਤਿਆਂ ਦੇ ਵਿੱਚ ਲੱਖ ਲੱਖ ਰੁਪਏ ਨਹੀਂ ਆ ਸਕਦਾ। ਸਾਡੇ ਕਰਜ਼ੇ ਨਹੀਂ ਮਾਫ਼ ਹੋ ਸਕਦੇ। ਪੇ ਜੇਕਰ ਇਹ ਚੀਜ਼ ਕਰਨੀ ਆ ਤੇ ਸਾਡੇ ਕੋਲੇ ਇੱਕੋ ਇੱਕ ਤਾਕਤ ਆ ਨਰਿੰਦਰ ਮੋਦੀ ਸਾਡੇ ਦੇਸ਼ ਦਾ ਖਜ਼ਾਨਾ ਉਹਨਾਂ ਦੇ ਹੱਥ ਚ ਹੈ ਪੰਜਾਬ ਲਈ ਉਹ ਲਟਾਉਣ ਲਈ ਤਿਆਰ ਬੈਠੇ ਨੇ ਜੋ ਬਿਹਾਰ ਯੂਪੀ ਲਈ ਇਹਨਾਂ ਨੂੰ ਜੋ ਕਰ ਸਕਦੇ ਨੇ ਪੰਜਾਬ ਤਾਂ ਫੇਰ ਉਹਨਾਂ ਦਾ ਆਬਦ ਹੈ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਬਾਦਲ ਤੇ ਰਹਿਣ ਵਾਲੇ ਲੋਕਾਂ ਦੇ ਚਿਹਰੇ ਤੇ ਮੈਂ ਖੁਸ਼ੀ ਵੇਖਣਾ ਚਾਹੁੰਦਾ ਆ ਉਹਨਾਂ ਕਿਹਾ ਕਿ ਬੀਜੇਪੀ ਦਾ ਕੰਮ ਬੋਲਦਾ ਗੱਲਾਂ ਨਹੀਂ ਕਰਦੇ ਅਸੀਂ ਇਸ ਦੇ ਨਾਲ ਹੀ ਅਸ਼wini ਸ਼ਰਮਾ ਨੇ ਵੀ ਆਪਣੇ ਵਿਚਾਰ ਸਭ ਨਾਲ ਸਾਂਝੇ ਕੀਤੇ ਨੇ ਤੁਸੀਂ ਵੀ ਸੁਣੋ ਕੀ ਕਹਿ ਰਹੇ ਨੇ ਅਸੀਂ ਵੀ ਸੋਚਦੇ ਆਂ ਵੀ ਸਾਡਾ ਵੀ ਮੁੱਖ ਮੰਤਰੀ ਕਦੇ ਬਣੇ ਤੋ ਤੁਹਾਡੇ ਯਾਰ ਕਾ ਮੁੱਖ ਮੰਤਰੀ ਬਣੇ ਜਿਹੜਾ ਲੋਕਾਂ ਚ ਦਿਨ ਰਾਤ ਅਸੀਂ ਅਨੇਂਘਦੇ ਆ ਰਾਤੋਂ ਰੋਜ਼ ਤੇ ਗੱਡੀਆਂ ਦੇਖੀ ਦੀਆਂ ਤੁਹਾਡੇ ਘਰ ਦੇ ਬਾਹਰ ਖੜੀਆਂ ਬੜੀਆਂ ਬੜੀਆਂ ਟੈਂਪੂ ਟਰੈਵਲਰ ਬੱਸਾਂ ਲੈ ਕੇ ਲੋਕ ਆਏ ਹੁੰਦੇ ਆ ਤੇ ਸਾਡੇ ਇਧਰ ਨੂੰ ਚਲੇ ਜਾਓ ਤਾਂ ਬੈਰੀਕੇਡ ਤੋਂ ਸવાય ਕੁਛ ਨਹੀਂ ਸਰ ਉੱਥੇ ਮੋਰ ਕੁੱਬੀਆਂ ਕਬੂਤਰ ਇਹਦੀ ਆਵਾਜ਼ ਸੁਣਦੀ ਆ ਹੋਰ ਕੁਝ ਬੋਲਦਾ ਨਹੀਂ ਰਜਿੰਦਰਾ پارک ਜਿਹੜਾ ਸਾਹਮਣੇ ਆ ਉਹਦੇ ਵਿੱਚ ਜਾਂ ਤਾਂ ਹੈਲੀਕਾਪਟਰ ਦੀ ਆਵਾਜ਼ ਕਦੇ-ਕਦੇ ਗੂੰਜਦੀ ਆ ਨਾ ਸਾਡਾ ਮੁੱਖ ਮੰਤਰੀ ਕਦੇ ਸੈਕਟਰੀ ਰੇਡ ਜਾਵੇ ਨਾ ਕਿਤੇ ਕੋਈ ਹੋਰ ਜਾਵੇ ਨਾਲ ਹੀ ਸਾਡੇ ਬਹੁਤ ਹੀ ਸਤਕਾਰਯੋਗ ਜਿਹੜੇ ਲਗਾਤਾਰ ਬੀਜੇਪੀ ਦੇ ਐਮਐਲਏ ਜਿਹੜੀ ਬੜੀ ਔਖੀ ਲੜਾਈ ਕਿਉਂ ਤੇ ਇਸ ਵੇਲੇ ਸਾਡੇ ਵਰਕਿੰਗ ਪ੍ਰਧਾਨ ਅਸ਼ਵਨੀ ਜੀ ਜਿਨ੍ਹਾਂ ਤੇ ਬਹੁਤ ਵੱਡੀ ਜ਼ਿੰਮੇਵਾਰੀ ਸਤਾਈ ਦੀਆਂ ਚੋਣਾਂ ਦੀ ਹੈ ਤੇ ਮੈਂ ਇਹ ਗੱਲ ਕਹਿ ਰਿਹਾ ਸੀ ਖਾਸ ਤੌਰ ਤੇ ਮੰਚ ਤੇ ਮੇਰੇ ਸਾਰੇ ਸੀਨੀਅਰ ਲੀਡਰਸ਼ਿਪ ਬਰਾਜਮਾਨ ਆ ਮੈਨੂੰ ਕਿਹਾ ਸੀ ਸੀਐਮ ਸਾਹਿਬ ਨੇ ਛੇਤੀ ਜਾਣਾ ਤੇ ਮੈਂ ਥੋੜਾ ਜਿਹਾ ਕਿਸ ਪਰਿਵਾਰ ਬਾਰੇ ਸਾਡੇ ਸਰਦਾਰ ਜਗਦੀਪ ਸਿੰਘ ਜਗਦੀਪ ਸਿੰਘ ਚੀਨਾ ਉਕੀਮਾ ਸਾਹਿਬ ਇਹ ਪਰਿਵਾਰ ਐਮੀ ਪਰਿਵਾਰ ਨਹੀਂ ਇਨਾਂ ਦੀਆਂ ਵੱਡੀਆਂ-ਵੱਡੀਆਂ ਕੱਲ ਨਾ ਮੈਂ ਪੜ ਰਿਆ ਸੀ ਆ ਜਦੋਂ ਵੱਡੇ ਸਰਦਾਰ ਜੀ ਸਰ ਅੰਤਿਪ ਸਿੰਘ ਜੀ ਮਾਸਾ ਕੋਈ ਕਹਿਣਾ ਸੌਖਾ ਹੈ ਵੀ 50 ਸਾਲ ਐਸਜੀਪੀਸੀ ਦੇ ਮੈਂਬਰ ਰਹੇ ਤੇ ਸਿਮਰਨਜੀਤ ਸਿੰਘ ਮਾਨ ਨੂੰ ਜਿਹੜੇ ਇੱਕ ਆਪ ਚ ਬੜੀ ਵੱਡੀ ਸ਼ਕਤੀ ਨੇ ਉਹਨਾਂ ਨੂੰ ਉਹ ਹਰਾਉਂਦੇ ਰਹੇ ਤੇ ਇਸ ਕਰਕੇ ਅੱਜ ਮੈਂ ਹੁਣੀ ਗੱਲ ਕਰ ਰਿਹਾ ਸੀ ਕਿ ਜਗਦੀਪ ਸਿੰਘ ਚੀਮਾ ਜੀ ਇਹ ਫੈਸਲੇ ਜ਼ਿੰਦਗੀ ਦੇ ਬਹੁਤ بڑے ਹੁੰਦੇ ਆ। ਇਹ ਕਹਿਣਾ ਹੀ ਸੌਖਾ ਹੁੰਦਾ ਪਾਰਟੀ ਨੂੰ ਬਦਲਣਾ ਕਿਉਂਕਿ ਪਾਰਟੀ ਪਿੱਛੇ ਉਹ ਕੁਝ ਕੀਤਾ ਹੁੰਦਾ ਤੁਸੀਂ ਜਿਹੜਾ ਸ਼ਬਦਾਂ 'ਚ ਤਾਂ ਬਿਆਨ ਨਹੀਂ ਕੀਤਾ ਸਕਦਾ ਆ ਜਿਹੜੇ ਨਾਂ ਜਿਹੜੇ ਆ ਪਰਿਵਾਰ ਬੈਠੇ ਆ ਜਿਹੜੇ ਨਾਂ ਜਿਨ੍ਹਾਂ ਨੇ ਜ਼ਿੰਦਗੀਆਂ ਲਾਈਆਂ ਹੁੰਦੀਆਂ ਇਹਨਾਂ ਦੇ ਵੀ ਆਪਣੇ ਲੀਡਰਾਂ ਪ੍ਰਤੀ ਆਸ ਹੁੰਦੀ ਆ ਤੇ ਜਦੋਂ ਉਹ ਮਿਹਨਤ ਉਹ ਖੂਨ ਪਸੀਨਾ ਜਿਹੜਾ ਪਾਰਟੀ ਵਿੱਚੇ ਵਹਾਉਂਦਾ ਤੇ ਉਹਨੂੰ ਬੂਰ ਨਾ ਪਵੇ ਉਹਨੂੰ ਮਾਣ ਨਾ ਮਿਲੇ ਤਾਂ ਫਿਰ ਕਿੱ데 ਲਗੀ ਤੇ ਤਕਲੀਫ ਹੁੰਦੀ ਆ ਅੱਜ ਜਿਹੜੀ ਗੱਲ ਇਹ ਕਹੀ ਜਾਂਦੀ ਸੀ ਅੱਜ ਇਹ ਸਹੀ ਮੈਨੇਜ ਆ ਮੈਂ মিডিਆ ਨੂੰ ਵੀ ਕਹਿਣਾ ਚਾਹੁੰਨਾ ਆ ਕਿੰਨੇ ਕਿਹੜਾ ਇੱਥੇ ਦੱਸੋ ਜਿੰਨੇ ਵੀ ਲੋਕ ਨੇ ਆ ਪੱਕਾ ਹੀ ਪੱਕਾ ਦੇਖਦੀਆਂ ਤੇ ਸਾਰੇ ਹੀ ਦਾੜੇ ਪ੍ਰਕਾਸ਼ ਕੀਤੇ ਹੋਏ ਕੋਈ ਕਿਸਾਨ ਯੂਨੀਅਨ ਚਾ ਕੋਈ ਕਿਸੇ ਯੂਨੀਅਨ ਚੋਂ ਕੋਈ ਗੱਲ ਰਹਿ ਗਈ ਇਸ ਕਰਕੇ ਲੋਕਾਂ ਦਾ ਸੀਐਮ ਸਾਹਿਬ ਤੁਹਾਡਾ ਧੰਨਵਾਦ ਇਹ ਤੁਸੀਂ ਮੋਦੀ ਸਾਹਿਬ ਨੇ ਜਿਹੜਾ ਉਹਨਾਂ ਦੇ ਮਨ 'ਚ ਇਹ ਪਿੱਛੇ 1 ਮਿੰਟ 'ਚ ਮੈਂフォト ਕਿ ਮਾਮਾ ਡੂੰਗਾ ਜਦੋਂ ਦਿੱਲੀ ਦੀ ਇਲੈਕਸ਼ਨ ਹੋਈ ਨਾ ਦਿੱਲੀ ਇਲੈਕਸ਼ਨ ਜਿੱਤ ਗਈ ਬੀਜੇਪੀ ਤੇ ਕੁਝ ਲੀਡਰ ਬੀਜੇਪੀ ਦੇ ਪ੍ਰਾਇਮ Minister ਦੇ ਕਰੇ ਆਏ ਉਹਨਾਂ ਨੂੰ ਪੰਜਾਬੀ ਨੇ ਕਿਉਂਕਿ ਉੱਥੇ ਕਾਫੀ ਮੰਤਰੀ ਵੀ ਪੰਜਾਬੀ ਨੇ ਤੇ ਸਾਡੇ ਜਿਹੜੇ ਉੱਥੇ ਦੇ ਐਮਐਲਏ ਸਾਰੇ ਇਕੱਠੇ ਹੋਏ ਉਹਨਾਂ ਨੇ ਉਹ ਜਿਹੜੇ ਪੰਜਾਬੀ ਭਰਾ ਸੀ ਉਹਨਾਂ ਨੂੰ ਇਕੱਠੇ ਹੋ ਕੇ ਇਹ ਗੱਲ ਕਹੀ ਕਹਿੰਦੇ ਸਾਰਾ ਕੁਛ ਹੈ ਤੁਸੀਂ ਦਿੱਲੀ ਚ ਵੀ ਜਿੱਤ ਜਾਂਦੇ ਹੋ ਹੋਰ ਵੀ ਕਿਤੇ ਜਿੱਤ ਜਾਂਦੇ ਹੋ ਪ੍ਰਾਈਮ ਮਿਨਿਸਟਰ ਸਾਹਿਬ ਕਹਿੰਦੇ ਵੀ ਮੇਰਾ ਜਿਹੜਾ ਮਾਨਾ ਮੇਰਾ ਦਿਲ ਆ ਉਹ ਪੰਜਾਬ ਚ ਕਿਵੇਂ ਨਾ ਕਿਵੇਂ ਇੱਕ ਪੰਜਾਬ ਆ ਜਿਹੜਾ ਉਦੋਂ ਮੈਂ ਉਹ ਕਿਸਾਨਾਂ ਦੇ ਆਪਣੇ ਪੰਜਾਬੀਆਂ ਦੇ ਬਾਰਡਰ ਦੇ ਲੋਕ ਉਹਨਾਂ ਦੇ ਮੂੰਹ ਤੇ ਮੈਂ ਖੁਸ਼ੀ ਦੇਖਣਾ ਚਾਹੁੰਦਾ ਸਾਰੇ ਸੂਬੇ ਤਰੱਕੀ ਕਰ ਗਏ ਜਿਹੜਾ ਸਭ ਤੋਂ ਸਾਡਾ ਤਾਜ ਹੋਵੇ ਸੂਬਾ ਉਹ ਅੱਜ ਬੇਰੋਜ਼ਗਾਰੀ 'ਚ ਨਸ਼ੇ 'ਚ ਕਰ ਜੇ ਜਿਹਨੂੰ ਬਿਆ ਜਾਵੇ ਉਹ ਮੋਦੀ ਜੀ ਨੇ ਜੇ ਅੱਜ ਕਹਿੰਦੇ ਆ ਜੇ 10000 ਜੇ 10000 ਰੁਪਇਆ ਬਿਹਾਰ ਦੀਆਂ ਲੇਡੀਜ਼ ਨੂੰ ਆਰਤਾ ਨੂੰ ਦੇ ਸਕਦੇ ਆ ਤੇ ਸਾਡੇ ਖਾਤਿਆਂ 'ਚ ਨਹੀਂ ਲੱਖਾਂ ਰੁਪਇਆ ਆ ਸਕਦਾ ਸਾਡੇ ਕਰਜ਼ੇ ਨਹੀਂ ਮਾਫ਼ ਹੋ ਸਕਦੇ ਇਸ ਕਰਕੇ ਇੱਕੋ ਇੱਕ ਤਾਕਤ ਆ ਬੀਜੇਪੀ ਨਰਿੰਦਰ ਮੋਦੀ ਜਿਹਦੇ ਹੱਥ ਚ ਅੱਜ ਸਾਰਾ ਦੇਸ਼ ਦਾ ਖਜ਼ਾਨਾ ਹੈ ਤੇ ਪੰਜਾਬ ਲਈ ਉਹ ਨਟਾਉਣ ਨੂੰ ਤਿਆਰ ਨਹੀਂ ਜਦੋਂ ਬਿਹਾਰ ਯੂਪੀ ਬਹੁਤ ਸੂਬੇ ਨਹੀਂ ਉਹ ਇੰਨਾ ਕਰ ਸਕਦੇ ਆ ਤੇ ਪੰਜਾਬ ਤਾਂ ਉਹਨਾਂ ਦਾ ਆਪ ਦਾ ਏ ਤਾਂ ਹੀ बार-बार ਆ ਮੁੱਖ ਮੰਤਰੀ ਸਾਹਿਬ ਆਉਂਦੇ ਨੇ ਹੋਰ ਭੇਜਦੇ ਆ ਤੁਹਾਡੇ ਕੋਲ ਅੱਜ 30 ਦੇ ਉੱਤੇ ਦੱਸਣਗੇ ਅਸ਼wini ਜੀ 30 ਦੇ ਉੱਤੇ ਮੰਤਰੀ ਨੇ ਜਿਹੜੇ ਉਹ ਕੱਲੇ ਕੱਲੇ ਪਿੰਡ ਪਿੰਡ ਸ਼ਹਿਰ ਸ਼ਹਿਰ ਫਿਰ ਰਹੇ ਆ 30 ਦੇ ਉੱਤੇ ਮੰਤਰੀ ਕੈਬਨਿਟ ਭੇਜੀ ਹੋਈ ਹੈ ਉਹ ਕਿਤੇ ਹੋਰ ਨਹੀਂ ਗਈ ਕਿਉਂਕਿ ਪੰਜਾਬ ਨਾਲ ਜੜਾ ਹੈ ਵੀ ਇਹ ਲੋਕਾਂ ਦਾ ਕਿਵੇਂ ਬਹੁਤ ਨੁਕਸਾਨ ਹੋ ਗਿਆ ਇਹਨਾਂ ਦਾ ਫਾਇਦਾ ਹੋਵੇ ਇਹਨਾਂ ਦਾ ਫਾਇਦਾ ਹੋਵੇ ਤੇ ਇੰਨੇ ਸ਼ਬਦਾਂ ਵਿੱਚ ਮੈਂ ਫਿਰ ਆਪਣੇ ਬਹੁਤ ਹੀ ਸਕਾਰਯੋਗ ਵੱਡੇ ਭਰਾ ਸਾਡਾ ਪਰਿਵਾਰ ਇੱਕ ਪਰਿਵਾਰ ਰਹੇ ਆ ਕਿਉਂਕਿ ਪਤੇਗੜ ਸਾਹਿਬ ਬਾਅਦ ਜ਼ਿਲ੍ਹਾ ਬਣਿਆ ਲੁਧਿਆਣੇ ਚ ਪਟਿਆਲੇ ਇਹਨਾਂ ਚ ਕੋਈ ਫਰਕ ਨਹੀਂ ਹੈ ਤੇ ਮੈਂ ਕੇ ਜੀ ਮਾ ਸਾਹਿਬ ਯਕੀਨ ਦਿਵਾਉਣਾ ਮੈਂ ਵੀ ਥੋੜੇ ਵਾਂਗੂ ਬੀਜੇਪੀ ਪਰ ਤੁਸੀਂ ਤਾਂ ਕਾਲੀ ਦਲ ਬੀਜੇਪੀ ਇਕੱਠੇ ਹੀ ਰਹੇ ਹੋ ਕਿ ਤੁਹਾਨੂੰ ਤਾਂ ਬੜਾ ਫਰਕ ਪੈਣਾ ਨਹੀਂ ਮੈਨੂੰ ਲੱਗਦਾ ਕਿਉਂਕਿ ਤੁਸੀਂ ਤਾਂ ਆ ਸਾਡੇ ਪੱਟੀ ਸਾਹਿਬ ਸਾਡੇ ਪ੍ਰਧਾਨ ਜੀ ਬੈਠੇ ਆ ਇਸ ਕਰਕੇ ਤੁਸੀਂ ਤਾਂ ਹੁਣ ਇੱਧਰ ਬਸ ਮੜਾ ਜਾ ਕੁਰਸੀਓ ਬਦਲ ਨਹੀਂ ਆ ਬਾਕੀ ਤਾਂ ਤੁਸੀਂ ਤਾਂ ਰਾਜ ਭਾਗ ਇਕੱਠੀ ਚਲਾਉਂਦੇ ਰਹੇ ਤੇ ਇਸ ਕਰਕੇ ਤੁਹਾਡਾ ਧੰਨਵਾਦ ਪਰ ਇੱਕ ਗੱਲ ਹੋਰ ਵੀ ਆ ਬਿਲਕੁਲ ਤਕੜੇ ਹੋ ਜੋ ਕਿਸੇ ਸਾਨੂੰ ਕਿ ਮੇਰੀ ਤੇ ਅਸ਼ਵਰੀ ਜੀ ਮੈਂ ਐ ਵੀ ਨਹੀਂ ਕਹਿੰਦਾ ਬੜੀਆਂ ਗੱਲਾਂ ਮੈਂ ਰੂਲ ਚੈਨਲਾਂ 'ਤੇ ਸੁਣਦਾ। ਭਾਜਪੀ 117 ਸੀਟਾਂ ਤੇ ਆਪਣੇ ਸ਼ੇਅਰ ਕੈਂਡੀਡੇਟ ਲੜਾਊਗੀ। ਜੇ ਅਸੀਂ ਐਹੀ ਗੱਲਾਂ ਕਰਨੀਆਂ ਹੋਣੀਆਂ ਤੇ ਫਿਰ ਬੇਅਦਬੀ ਵਾਲੇ ਲੋਕ ਜਿਹੜੇ ਉਹਨਾਂ ਨੂੰ ਨਾਲ ਜੋੜ ਕੇ ਅਸੀਂ ਬੇਅਦਬੀਆਂ ਦੇ ਉਹ ਦੋਸ਼ੀਆਂ ਨੂੰ ਨਾਲ ਲਾਉਣਾ ਜਿਹਨੂੰ 20 ਸਾਲ ਨਸ਼ੇ ਦੇ ਸਦਾਗਰ ਕਹਿੰਦੇ ਰਹੇ। ਕਈ ਇਤਰਾਜ਼ ਕਰਦੇ ਐ ਇਸ ਗੱਲ ਦਾ। ਕਿਹੜੇ ਮੂੰਹ ਨਾ ਚਾਹਾਂਗੇ ਅਸੀਂ ਜੀ। ਰਣ ਕੇ ਇਸ ਕਰਕੇ ਤੁਸੀਂ 117 ਦੇ 17 ਸੀਟਾਂ ਤੇ ਆਪਾਂ ਲੜਨੀਆਂ ਪਿਆ ਜੀ ਆਪ ਜੀ ਜੀ ਆ ਕਿਸੇ ਦੇ ਮੋਟਿਆਂ ਦੀ ਸਕੂਟ ਨਹੀਂ ਇਸ ਕਰਕੇ ਬੇਫਿਕਰ ਹੋ ਕੇ ਤਕੜੇ ਹੋ ਕੇ ਆਪਾਂ ਕੰਮ ਕਰਨਾ ਹੈ ਸ਼ੁਰੂਆਤ ਹੋ ਗਈ ਆ ਤਰਨ ਤਰਨ ਤੋਂ ਪਤਾ ਲੱਗ ਜਾਊਗਾ ਚਾਹੇ ਮਾਝੇ ਦੀ ਸੀਟ ਕਿਸ ਤਰੀਕੇ ਨਾਲ ਬੀਜੇਪੀ ਉੱਥੋਂ ਵੋਟਾਂ ਲਏਗੀ ਕਿ ਇਸ ਕਰਕੇ ਸਾਨੂੰ ਥੋੜਾ ਡਾਈ ਮੋਰ ਦਿਆ ਕਰੋ ਜੀ ਜਿੱਦਣ ਅਸ਼ਵਨੀ ਜੀ ਬੇਨਤੀ ਆ ਇਹਨਾਂ ਦਾ ਜਿੱਥੇ 5 ਕਰੋੜ ਦਿੱਤਾ ਇਹਨਾਂ ਨੇ ਧੰਨਵਾਦ ਸਾਡੇ ਪੰਜਾਬ ਦੇ ਲੋਕਾਂ ਨੂੰ ਮੈਂ ਹੋਰ ਵੀ ਅਸੀਂ ਇੱਕ ਦਿਨ ਕਿਹਾ ਵੀ ਸਾਡੇ ਵੀ ਬਿਮਾਰੀ ਪੈ ਰਹੀ ਹੈ ਡੰਗਰਾਂ ਨੂੰ ਇੱਕ ਲਿਸਟ ਬਣਾ ਕੇ ਦਿੰਨੇ ਆ ਪਿੰਡਾਂ ਦੀ ਅਸੀਂ ਭੁੱਲ ਗਏ ਲਗਾਤਾਰ 10 ਦਿਨ ਟੈਲੀਫੋਨ ਸੀ ਐਮ ਆਊਸ ਤੋਂ ਵੀ ਅੰਨੇ ਲਿਆਉਂਦੇ ਰਹੇ ਵੀ ਟੀਮਾ ਤਿਆਰ ਆ ਦੱਸੋ ਜੀ ਕਿਹੜੇ ਪਿੰਡ ਭੇਜਣੀਆਂ ਇਸ ਕਰਕੇ ਇਹ ਭਾਜਪਾ ਅਸੀਂ ਵੀ ਇੱਧਰ ਆ ਕੇ ਦੇਖਿਆ ਉੱਪਰ ਅਸੀਂ ਕੰਮ ਕਰਦੇ ਸੀ ਕੰਮ ਕੋਈ ਕਰਾਉਂਦਾ ਹੀ ਨਹੀਂ ਸੀ ਇਹ ਕੰਮ ਵੀ ਕਰਾਉਂਦੇ ਆ ਸ਼ਾਬਾਸ਼ ਵੀ ਦਿੰਦੇ ਆ ਨਾਲ ਅਹੁਦੇ ਵੀ ਮਿਲਦੇ ਆ ਤੇ ਇਸ ਕਰਕੇ ਇਹ ਗੱਲਾਂ ਬਿਲਕੁਲ ਛੱਡ ਦਿਓ ਆਪ ਕਾਂਗਰਸ ਨੇ ਮੰਨਿਆ ਕਿ ਸਾਨੂੰ ਪੰਜਾਬੀਆਂ ਨੂੰ ਕਹਿੰਦੇ ਆ ਕੱਲ ਚਗਰਮ ਕੀ ਮੰਨ ਗਿਆ ਬਿਹੰਦਰਾ ਗਾਂਧੀ ਨੇ ਹਮਲਾ ਕਰਾਇ ਹੁਣ ਇਹਦੋਂ ਬਾਅਦ ਰਹਿ ਗਈ ਕੋਈ ਗੱਲ ਬਿਹੰਦਰਾ ਗਾਂਧੀ ਨੇ ਦਰਬਾਰ ਸਾਹਿਬ ਦਾ ਜਿਹੜਾ ਹਮਲਾ ਕੀਤਾ ਸੀ ਆਪ ਕਹਿੰਦਾ ਵੀ ਗਲਤ ਗੱਲ ਕੀਤੀ ਸੀ ਤੇ ਹੁਣ ਅਸੀਂ ਉਹਨਾਂ ਨੂੰ ਜੇ ਵੋਟਾਂ ਪਾਵਾਂਗੇ ਅੱਗੇ ਜਦੋਂ ਆਪ ਮੰਨ ਹੀ ਗਏ ਉਹ ਗੱਲਾਂ ਤੇ ਇੱਕ ਗੱਲ ਹੋਰ ਮੈਂ ਅਖੀਰ 'ਚ ਅਜਲਾਲਪੁਰਾ ਸਾਹਿਬ ਦੇ ਫੰਕਸ਼ਨ ਨਾ ਕਰੀ ਜਬ ਕਿ ਦਿੱਖਿਆ 131 ਪਰਿਵਾਰ ਜੀ ਰਸ਼ਮੀ ਜੀ 121 ਪਰਿਵਾਰ ਜਿਹੜੇ ਪਰਿਵਾਰ ਉਸ ਵੇਲੇ 84 ਦੇ ਵੇਲੇ ਕਿਹਨੇ ਕਿਹਨੇ ਇੱਕ ਤਾਂ ਦੱਸੋ ਜਿਹੜਾ ਵੱਡੇ ਆਪਣਾ ਸਿੱਖਾਂ ਦੇ ਲੀਡਰ ਸਮਝਦੇ ਨੇ ਉਹਨਾਂ ਨੇ ਕੋਈ ਧਰਮੀ ਫੌਜੀ ਹੋਣ ਕੋਈ ਦੰਗਾ ਪੀੜਤ ਹੋਣ ਕੀ ਦਾ ਕੀ ਕੀਤਾ ਆ ਬੈਠਾ ਸ਼ੇਰ ਉਹਨਾਂ ਪਰਿਵਾਰਾਂ ਨੂੰ ਅੱਜ ਵੀ 84 ਤੋਂ ਬਾਅਦ ਅੱਜ 45 ਸਾਲ ਥਾਲੇ ਹੋ ਗਏ ਉਹਨਾਂ ਨੂੰ ਨੌਕਰੀਆਂ ਪਰਿਵਾਰਾਂ ਦੇ ਰੇ ਇਹ ਇਹ ਅਮੀ ਇਹ ਗੱਲ ਨਹੀਂ ਗੱਲ ਇਹਨਾਂ ਨੂੰ ਇਹ ਤੋਂ ਇਹ ਤੋਂ ਹੀ ਪਤਾ ਲੱਗਦਾ ਹੋਰ ਹੁਣ ਅੰਦਰ ਕਿਸੇ ਦਾ ਢਿੱਡ ਤੋਂ ਪਤਾ ਨਹੀਂ ਲੱਗਦਾ ਉਹਦੇ ਕੰਮਾਂ ਤੋਂ ਹੀ ਪਤਾ ਲੱਗੂਗਾ ਨਾ ਵੀ ਕੀ ਸੋਚ ਆ ਬੀਜੇਪੀ ਦੀ ਐਂ ਦਿੱਲੀ ਕੀਤਾ ਇੱਕ ਕੌਕੀਨਾ ਹੁਕਮ ਹੈ ਇਹ ਨਰਿੰਦਰ ਮੋਦੀ ਜੀ ਬੀਜੇਪੀ ਦਾ ਹੁਕਮ ਹੈ ਇੰਨੇ ਸ਼ਬਦਾਂ ਫੇਰ ਇੱਕ ਵਾਰ ਜੀ ਦੀਪ ਜੀ ਦਾ ਬੇਫਿਕਰ ਹੋ ਕੇ ਤੁਸੀਂ ਤਕੜੇ ਹੋ ਕੇ ਅਪਰਧਾਨ ਜੀ ਬੈਠੇ ਆ। ਨਾਲ ਲਾ ਕੇ ਕੰਮ ਕਰੋ। ਫਿਕਰ ਕਰਨ ਦੀ ਲੋੜ ਨਹੀਂ। ਇਹ ਭਾਪੀ ਆਪਣੇ ਆ ਵੀ ਇਹ ਨਹੀਂ ਹੈ ਜ਼ਰੂਰੀ ਵੀ ਐਮੀ ਟੈਲੀਫੋਨ ਕਰਕੇ ਤੁਹਾਨੂੰ ਰੋਲ ਚੜਾਈ ਜਾਵੇ। ਇਹ ਆਪਣੇ ਆ ਤੁਹਾਡੇ ਤੇ ਨਿਗਰ ਰੱਖਦੇ ਆ ਆਪਣੇ ਤੇ ਮੈਂ ਤਾਂ ਇਲੈਕਸ਼ਨ ਵੀ ਹਾਰ ਗਿਆ ਸੀ। ਤਾਂ ਵੀ ਮੈਨੂੰ ਮੰਤਰੀ ਬਣਾਇਆ। ਕਿਉਂ ਬਣਾਇਆ? ਇਹ ਹਮੇਸ਼ਾ ਕਿਸੇ ਨੂੰ ਭੁੱਲਦੇ ਨਹੀਂ। ਇਹ ਆਪਣੇ ਨਾਲ ਜਿਹੜਾ ਇੱਕ ਵਾਰ ਜੁੜ ਗਿਆ ਉਹਨੂੰ ਨਾਲ ਲਾ ਕੇ ਰੱਖਦੇ ਆ। ਤੁਸੀਂ ਵੀ ਮੈਂ ਤੁਹਾਨੂੰ ਇੱਕ ਬੇਨਤੀ ਕਰੂੰ ਕੋਈ ਵੀ ਕਿਸੇ ਚੀਜ਼ ਦਾ ਵਹਿਮ ਨਹੀਂ ਰੱਖਣਾ ਅੱਜ ਤੁਸੀਂ ਵੱਡੀ ਗੱਲ ਕੀਤੀ ਹੈ ਮੈਂ ਉਹਦਾ ਇੰਟਰਵਿਊ ਦੇਖ ਰਿਹਾ ਸੀ ਤੁਹਾਡੇ ਅਥਰੂ ਇੱਥੇ ਕੋਈ ਵੀ ਜੇ ਕੋਈ ਜੇ ਕਿਸੇ ਨੂੰ ਕੋਈ ਅਹੁਦੇ ਤੋਂ ਲਾਉਂਦਾ ਨਾ ਤਾਂ ਵੀ ਉਹਨੂੰ ਪਹਿਲਾਂ ਪੁੱਛ ਕੇ ਆ ਵੀ ਭਾਈ ਸਾਵਾ ਕਰਦੀਏ ਕੰਮ ਜਿਹੜੋ ਆਜ਼ਾਦ ਬੰਦਾ ਤਾਂ ਕਰਦੇ ਸੀਐਮ ਰਹਿਆ ਨਾ ਔਰ ਉਹਨਾਂ ਦੇ ਨਾਲ ਸਾਡੇ ਭਾਰਤ ਸਰਕਾਰ ਦੇ ਮੰਤਰੀ ਬਿੱਟੂ ਜੀ ਨੇ ਜਗਦੀਪ ਸਿੰਘ ਜੀਮਾ ਜੀ ਨੂੰ ਬੀਜੇਪੀ ਪਰਿਵਾਰ ਚ ਸ਼ਾਮਿਲ ਕੀਤਾ ਤੇ ਉਹਨਾਂ ਦੇ ਨਾਲ ਉਹਨਾਂ ਦੇ ਸਾਥੀਆਂ ਨੂੰ ਮੈਂ ਬੀਜੇਪੀ ਪਰਿਵਾਰ ਦੇ ਅੰਦਰ ਅੱਜ ਜਿਨ੍ਹਾਂ ਨੇ ਪਾਰਟੀ ਜੁਆਇਨ ਕੀਤੀ ਹੈ ਉਹਨਾਂ ਦਾ ਸਭ ਤੋਂ ਬਹੁਤ ਬਹੁਤ ਆਭਾਰ ਪ੍ਰਗਟ ਕਰਦਾ ਧੰਨਵਾਦ ਕਰਦਾ ਔਰ ਇਹ ਗੱਲ ਦਾ ਯਕੀਨ ਦਿਲਾਣਾ ਕਿ ਇਹ ਪਾਰਟੀ ਤੁਹਾਡੀ ਹੈ ਤੁਹਾਨੂੰ ਕਦੇ ਵੀ ਇਹ ਨਹੀਂ ਲੱਗੇਗਾ ਕਿ ਤੁਸੀਂ ਇੱਥੇ ਨਵੇਂ ਆਏ ਹੋ ਜਿੰਨਾ ਅਧਿਕਾਰ ਇਸ ਪਾਰਟੀ ਤੇ ਮੇਰਾ ਉਨਾ ਹੀ ਅਧਿਕਾਰ ਚੀਮਾ ਜੀ ਤੁਹਾਡੇ ਸਾਥੀਆਂ ਦਾ ਇਸ ਪਾਰਟੀ ਤੇ ਹੈ। ਔਰ ਅੱਜ ਜਿਹੜੇ ਵੀ ਪੰਜਾਬ ਦਾ ਵਿਕਾਸ ਚਾਹੁੰਦੇ ਨੇ, ਤਰੱਕੀ ਚਾਹੁੰਦੇ ਨੇ, ਅਮਨ ਚਾਹੁੰਦੇ ਨੇ ਹਰਿਆਣੇ ਦੀ ਡਵੈਲਪਮੈਂਟ ਨੂੰ ਦੇਖ ਕੇ ਉਹ ਬੀਜੇਪੀ ਨਾਲ ਜੁੜਨਾ ਚਾ ਰਹੇ ਨੇ। ਉਹਨਾਂ ਸਭ ਦਾ ਵੀ ਬੀਜੇਪੀ 'ਚ ਸਵਾਗਤ ਹੈ। हरियाणा ਦੇ ਮੁੱਖ ਮੰਤਰੀ ਜੀ ਦਾ ਵਿਸ਼ੇਸ਼ ਕਰਕੇ ਸਵਾਗਤ ਹੈ ਕਿ ਜਦ ਵੀ ਜਰੂਰਤ ਪੰਦੀ ਹੈ ਪੰਜਾਬ ਦਾ ਪੰਜਾਬੀਆਂ ਦੀ ਜਿੰਨੀ ਚਿੰਤਾ ਇਹ ਕਰਦੇ ਨੇ ਮੈਨੂੰ ਲੱਗਦਾ ਹੈ ਕਿ ਜੇ ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾਈਆਂ ਸੀ ਨਾ ਉਹਨਾਂ ਨੇ ਕਿਤੇ 10% ਵੀ ਚਿੰਤਾ ਕੀਤੀ ਹੁੰਦੀ ਤੇ ਪੰਜਾਬ ਦੇ ਇਹ ਹਾਲਾਤ ਅਜਿਹੀ ਬਣੇ ਹੁੰਦੇ ਦੋ ਗੱਲਾਂ ਹੀ ਕਹਣੀ ਹੈ ਇਹ ਜਿਹੜੇ ਤੁਟਕੀਆਂ ਮਾਰ ਕੇ ਐਮਐਸਪੀ ਦੇਣ ਦੀ ਗੱਲ ਕਰਦੇ ਸੀ ਅਜੇ ਤੱਕ ਟੁੱਟਕੀ ਦੀ ਆਵਾਜ਼ ਨਹੀਂ ਆਈ ਪਰ ਹਰਿਆਣਾ ਸਰਕਾਰ ਦੇ ਮੁੱਖ ਮੰਤਰੀ ਦਾ ਸਬਜ਼ੀਆਂ ਤੇ ਵੀ ਐਮਐਸਪੀ ਦੇਣਾ ਫਸਲਾਂ ਤੇ ਵੀ ਐਮਐਸਪੀ ਦੇਣਾ ਇਹ ਪੰਜਾਬ ਦੇ ਬੱਚੇ-ਬੱਚੇ ਦੀ ਗੱਲ ਚ ਚਲਾ ਗਿਆ ਦੂਜੀ ਗੱਲ ਇੱਕ ਹੋਰ ਕਾਣੀ ਹੈ ਪੈਣਾ ਸਾਡੀਆਂ ਤੇ ਮੁੱਖ ਮੰਤਰੀ ਜੀ ਪੰਜਾਬ ਵਾਲਿਆਂ ਇਦਾਂ ਠੱਗੀਆਂ ਗੀਆਂ ਇਹ ਆ ਜੋ ਉਹਨਾਂ ਦਾ ਨਾ 45000 ਰੁਪਏ ਦਾ ਕਰਜ਼ ਹਰ ਇੱਕ ਭੈਣ ਦਾ ਪੰਜਾਬ ਦੀ ਇਹ ਤੇਜਰੀਵਾਲ ਦੀ ਧੂਤ ਬੋਨਣ ਵਾਲੀ ਸਰਕਾਰ ਦੇ ਸਿਰ ਚੜ ਗਿਆ ਤੇ ਅੱਜੇ ਵੀ ਕੋਈ ਸਿਰਾ ਦਿਖ ਨਹੀਂ ਰਿਹਾ। ਔਰ ਇੱਕ ਪਾਸੇ ਤੁਸੀਂ ਹੋ ਤੁਸੀਂ 2100 ਰੁਪਏ ਇਹ 1100 ਨਹੀਂ ਦੇ ਸਕੇ ਤੁਸੀਂ 2100 ਰੁਪਏ ਭੈਣਾਂ ਨੂੰ ਦੇਦੇ। ਮੈਂ ਪੰਜਾਬੀਆਂ ਨੂੰ ਇਹ ਕਹਿਣਾ ਚਾਹਾਂ ਸਾਡਾ ਤੇ ਟੇਲਰ ਸਾਹਮਣੇ ਹੈ। ਮੈਂ ਦੇਸ਼ ਦੀ ਗੱਲ ਨਹੀਂ ਕਰ ਰਿਹਾ। ਬਾਕੀ ਸੂਬਿਆਂ ਦੀ ਗੱਲ ਨਹੀਂ ਕਰ ਰਿਹਾ। ਮੈਂ ਉਸ ਪ੍ਰਦੇਸ਼ ਦੀ ਗੱਲ ਕਰ ਰਿਹਾ ਜਿਹੜਾ ਪੰਜਾਬ ਤੋਂ ਨਿਕਲ ਕੇ ਜਿੰਨ ਡਿਵੈਲਪਮੈਂਟ ਕੀਤੀ ਹੈ। ਉਹਦਾ ਟੈਲਰ ਇਹ ਹੈ ਪੰਜਾਬ ਦੀ ਪਿਕਚਰ ਕਿਸ ਤਰੀਕੇ ਦੀ ਹੋਏਗੀ ਇਹਦਾ ਅੰਦਾਜ਼ਾ ਤੁਸੀਂ ਲਗਾ ਸਕਦੇ ਹੋ। ਇਸ ਕਰਕੇ ਜਾਤੀਵਾਦ, ਬਰਾਦਰੀਵਾਦ ਇਹ ਜਿਹੜਾ ਤਰੰਦੇ ਨਾਂ ਤੇ ਕਦੀ ਪੰਜਾਬ ਦੇ ਅੰਦਰ 파ੜ ਪਾਉਣ ਦੀਆਂ ਗੱਲਾਂ ਕਰਨ ਵਾਲੇ ਜਿਹੜੇ ਲੋਕ ਨੇ ਇਹਨਾਂ ਤੋਂ ਬਚੀਏ। ਪੰਜਾਬ ਵਿਕਾਸ ਕਰੇ ਤਰੱਕੀ ਕਰੇ ਪੰਜਾਬ ਚ ਕਾਨੂੰਨ ਦਾ ਰਾਜ ਆਏ ਪੰਜਾਬ ਦੇ ਅੰਦਰ ਗੈਂਗਸਟਰਾਂ ਦਾ ਰਾਜ ਖਤਮ ਹੋਏ ਪੰਜਾਬ ਦੇ ਅੰਦਰ ਨਸ਼ਾ ਖਤਮ ਹੋਏ ਅਗਰ ਇਹ ਕੋਈ ਕਰ ਸਕਦਾ ਨਰਿੰਦਰ ਭਾਈ ਕੋ ਵੀ ਕਰ ਸਕਦਾ ਬੀਜੇਪੀ ਕਰ ਸਕਦੀ ਹੈ ਇੱਕ ਵਾਰੀ ਫਿਰ ਜਿਨ੍ਹਾਂ ਨੇ ਅੱਜ ਬੀਜੇਪੀ ਜੁਆਇਨ ਕੀਤੀ ਹੈ ਚੀਨਾ ਸਾਹਿਬ ਉਹਨਾਂ ਦੀ ਪੂਰੀ ਟੀਮ ਦਾ ਮੈਂ ਸਵਾਗਤ ਕਰਦਾ ਆਓ ਮਿਲ ਕੇ ਪੰਜਾਬ ਨੂੰ ਵਿਕਾਸ ਨਾਲ ਜੋੜੀਏ अमन न जुड़िए शांति जुड़िए और पंजाब के हित सारे मिलके काम करिए और दो हजार सताई अंदर कमल खिलाइए यही गल क्या सब का बहुत बहुत आभार बहुत बहुत धन्यवाद